ਧੁੰਦ ਇੰਨੀ ਜ਼ਿਆਦਾ ਘਣੀ ਧੁੰਦ ਸੀਗੀ ਕਿ ਡਰਾਈਵਰ ਨੂੰ ਕੁਝ ਪਤਾ ਨਹੀਂ ਲੱਗਿਆ, ਨਾ ਸਾਹਮਣੇ ਕੁਝ ਪਤਾ ਲੱਗਿਆ। ਇੱਕੇ ਦਮ ਗੁਲਾਈ ਆਈ ਹੈ, ਗੁਲਾਈ ਤੋਂ ਬੱਸ ਨੇ ਝੋਲ ਮਾਰੀ ਹੈ, ਝੋਲ ਮਾਰ ਕੇ ਬੱਸ ਪਲਟ ਗਈ ਹੈ, ਨਾ ਕਿਸੇ ਹੋਰ ਸਾਧਨ ਨਾਲ ਲੱਗੀ ਹੈ।
ਇਹ ਹਾਦਸਾ ਤਾਂ ਕੁਦਰਤ ਪਤਾ ਹੀ ਨਹੀਂ। ਪਹਿਲਾਂ ਸਿੱਧੂਪੁਰਾਂ ਦੀ ਬੱਸ ਮੂਹਰੇ ਸਾਡੇ ਜਾਂਦੀ ਇੱਕ, ਉਹਦਾ ਉਹ ਉਹ ਖਨੇ ਕੱਲ੍ਹ ਟਰੱਕ ਟਰੁੱਕ 'ਚ ਵੱਜ ਗਈ। ਉਦੋਂ ਮਗਰੋਂ ਚਲੋ ਉਹਨੂੰ ਪਾਸ ਕਰਕੇ ਪੁੱਛ ਪੁੱਛ ਕੇ ਲੰਘੇ। ਗੱਡੀ ਤੇਜ਼ ਬਾਹਲੀ ਸੀਗੀ, ਵੱਜੀ ਵੁੱਜੀ ਨਹੀਂ ਕਾਸੇ ਦੇ ਵਿੱਚ, ਮ- ਸੰਭਲੀ ਨਹੀਂ ਇੱਕਦਮ ਪਾਸਾ ਚੱ- ਚੱਕੀ ਵੀ ਗੱਡੀ ਤੇਜ਼ ਆਉਂਦੇ, ਬਸ ਇੱਕਦਮ ਪਾਪੀ ਪਲਟੀ, ਵੱਜਿਆ ਵੁੱਜਿਆ ਦੇ ਵਿੱਚ ਕੁਛ ਕੁਛ ਨਹੀਂ ਗਾ।
ਅੱਜ ਬਹੁਤ ਹੀ ਮੰਦਭਾਗਾ ਦਿਨ ਸੀ ਬਰਨਾਲੇ ਵਾਸਤੇ। ਦੋ ਮੇਜਰ ਐਕਸੀਡੈਂਟ ਹੋਏ ਨੇ ਬੱਸਾਂ ਦੇ, ਜਿਹਦੇ ਵਿੱਚ ਕੁੱਲ ਇਕਤਾਲੀ ਬੰਦੇ ਜ਼ਖਮੀ ਹੋਏ ਨੇ।
ਜ਼ੀ ਮਾਲ ਦੇ ਕੋਲੇ ਨਾ ਪੁਲ ਦੇ ਉੱਤੇ ਬੱਸ ਜਿਹੜੀ ਹੈ, ਇੱਕ ਤਾਂ ਧੁੰਦ ਸੀ, ਦੂਸਰਾ ਉਹ ਪੇਸ਼ੈਂਟ ਜੋ ਸਾਡੇ ਕੋਲ ਆਏ ਨੇ, ਉਹਨਾਂ ਦੇ ਦੱਸਣ ਮੁਤਾਬਕ ਡਰਾਈਵਰ ਬਹੁਤ ਤੇਜ਼ ਚਲਾ ਰਿਹਾ ਸੀ, ਅਰਾਊਂਡ ਨਾਈਨਟੀ ਨਾਈਨਟੀ ਫਾਈਵ ਪੇਸ਼ੈਂਟ ਦੇ ਦੱਸਣ ਮੁਤਾਬਕ ਇੰਨੀ ਸਪੀਡ ਸੀਗੀ ਅਤੇ ਉਹ ਉੱਥੇ ਡਿਵਾਈਡਰ ਦੇ ਕੋਲੇ ਤੋਂ ਤੋਂ ਬੱਸ ਕੰਟਰੋਲ ਨਾ ਹੋਈ, ਉਹ ਓਵਰਟਰਨ ਕਰ ਗਈ।
ਆਹ ਦੇਖੋ, ਕਿਸਾਨਾਂ ਦੀ ਬੱਸ ਨਾਲ ਵਾਪਰ ਗਿਆ ਮੰਦਭਾਗਾ ਭਾਣਾ। ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਬੱਸ ਅਚਾਨਕ ਹੋ ਗਈ ਬੇਕਾਬੂ ਤੇ ਖਾ ਗਈ ਪਲਟੀਆਂ। ਮਹਾਂ ਪੰਚਾਇਤ ਵਿੱਚ ਸ਼ਾਮਲ ਹੋਣ ਜਾ ਰਹੀ ਸੀ ਇਹ ਬੱਸ, ਜਿਸ ਵਿੱਚ ਕਈ ਕਿਸਾਨ ਹੋ ਗਏ ਗੰਭੀਰ ਜ਼ਖਮੀ, ਤਿੰਨ ਮਹਿਲਾਵਾਂ ਦੀ ਹੋ ਗਈ ਮੌਤ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਬੱਸ ਮੋਗਾ ਰੋਡ ਤੇ ਅਚਾਨਕ ਬੇਕਾਬੂ ਹੋ ਕੇ ਪਲਟ ਗਈ, ਜਿਸ ਵਿੱਚ ਤਿੰਨ ਮਹਿਲਾਵਾਂ ਦੀ ਮੌਤ ਹੋ ਗਈ ਅਤੇ ਬੱਸ ਵਿੱਚ ਸਵਾਰ ਬਾਕੀ ਕਿਸਾਨ ਜ਼ਖਮੀ ਹੋ ਗਏ। ਜ਼ਖਮੀ ਕਿਸਾਨਾਂ ਨੂੰ ਤੁਰੰਤ ਸਿਵਲ ਹਸਪਤਾਲ BARNALA ਵਿੱਚ ਦਾਖਲ ਕਰਵਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਕਿਸਾਨਾਂ ਦੀ ਬੱਸ ਟੋਹਾਣਾ ਵਿਖੇ ਹੋ ਰਹੀ ਮਹਾਂ ਪੰਚਾਇਤ ਵਿੱਚ ਭਾਗ ਲੈਣ ਜਾ ਰਹੀ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਇਹ ਮੰਦਭਾਗੀ ਘਟਨਾ BARNALA ਵਿੱਚ ਘਟ ਗਈ, ਜਿਸ ਗੱਲ ਦਾ ਪਤਾ ਲੱਗਦਿਆਂ ਹੀ ਐਸਡੀਐਮ BARNALA ਰਿਸ਼ਵ ਬਾਂਸਲ ਮੌਕੇ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਜੋ ਸਹਾਇਤਾ ਸੀ ਉਹ ਤੁਰੰਤ ਕਿਸਾਨਾਂ ਲਈ ਕਰਵਾਈ ਗਈ। ਦੇਖੋ ਹਾਦਸੇ ਦੀਆਂ ਤਸਵੀਰਾਂ।
ਸਰ, ਮੇਰਾ ਨਾਮ ਸਮਾਜ ਸੇਵੀ ਦਰਸ਼ਨ ਸਿੰਘ ਘੁੰਨਸ ਹੈ। ਇਹ ਹਾਦਸਾ ਮੋਗੇ ਤੋਂ ਮੋਗੇ ਵੱਲ ਤੋਂ ਆ ਰਹੀ ਸੀ ਬੱਸ, ਇਹਨੇ ਆ ਕੇ ਆਪਣੇ ਬਠਿੰਡਾ ਰੋਡ ਤੇ ਚੜ੍ਹਨਾ ਸੀ, ਬਰਨਾਲਾ ਚੰਡੀਗੜ੍ਹ ਰੋਡ ਤੇ। ਇਹ ਤੇ ਚੜ੍ਹਨ ਧੁੰਦ ਇੰਨੀ ਜ਼ਿਆਦਾ ਘਣੀ ਧੁੰਦ ਸੀਗੀ ਕਿ ਡਰਾਈਵਰ ਨੂੰ ਕੁਝ ਪਤਾ ਨਹੀਂ ਲੱਗਿਆ, ਨਾ ਸਾਹਮਣੇ ਕੁਝ ਪਤਾ ਲੱਗਿਆ। ਇੱਕੇ ਦਮ ਗੁਲਾਈ ਆਈ ਹੈ, ਗੁਲਾਈ ਤੋਂ ਬੱਸ ਨੇ ਝੋਲ ਮਾਰੀ ਹੈ, ਝੋਲ ਮਾਰ ਕੇ ਬੱਸ ਪਲਟ ਗਈ ਹੈ, ਨਾ ਕਿਸੇ ਹੋਰ ਸਾਧਨ ਨਾਲ ਲੱਗੀ ਹੈ। ਸਾਧਨ ਕਿਸੇ ਨਾਲ ਨਹੀਂ ਲੱਗੀ, ਕਿਸੇ ਨਾਲ ਟਕਰਾਈ ਨਹੀਂ, ਬੱਸ ਨੇ ਝੋਲ ਮਾਰ ਕੇ ਮਤਲਬ ਪਲਟੀ ਹੋ ਗਈ ਹੈ ਬੱਸ। ਤੇ ਅਸੀਂ ਉੱਥੇ ਹੀ ਸੀਗੇ, ਅਸੀਂ ਉਹਨਾਂ ਨੂੰ ਕੱਢਿਆ ਵੀ ਹੈ ਜ਼ਖਮੀਆਂ ਨੂੰ, ਤੇ ਇੱਕ ਡੈੱਡ ਬੋਡੀ ਮਾਤਾ ਦੀ ਉੱਥੇ ਪਈ ਵੀ ਹੈ, ਮੈਂ ਮੌਕੇ 'ਤੇ ਦੇਖ ਕੇ ਆਇਆ।
ਤੇ ਮਤਲਬ ਧੁੰਦ ਦਾ ਬਹੁਤ ਵੱਡਾ ਕਾਰਨ ਹੈ।
ਜਿਹੜੀ ਡੈੱਡ ਬੋਡੀ ਪਈ ਹੈ, ਉਹਨਾਂ ਦਾ ਕੋਈ ਨਾਮ ਪਤਾ ਕੋਈ?
ਨਹੀਂ ਜੀ, ਮੌਕੇ ਤੇ ਸਾਨੂੰ ਤਾਂ ਬਸ ਇਹ ਹੋ ਗਿਆ ਵੀ ਜਿਹੜੇ ਦੀ ਡੈਥ ਹੋ ਗਈ ਉਹ ਤਾਂ ਚਲੋ ਹੁਣ ਜੋ ਭਗਵਾਨ ਨੂੰ ਮਨਜ਼ੂਰ ਸੀ ਹੋ ਗਿਆ, ਜਿਹੜੇ ਜਿਉਂਦੇ ਨੇ ਉਹਨਾਂ ਨੂੰ ਆਪਾਂ ਫਟਾਫਟ ਹਸਪੀਟਲ ਸ਼ਿਫਟ ਕਰੀਏ। ਇਹਨਾਂ ਨੇ ਡਾਕਟਰ ਸਾਹਿਬ ਨੇ ਆ ਕੇ ਅਸੀਂ ਪੂਰਾ ਮਤਲਬ ਸਾਂਭਿਆ, ਇਹਨਾਂ ਨੇ ਕੋਈ ਦਿੱਕਤ ਨਹੀਂ ਹੈਗੀ। ਤੇ ਉੱਥੇ ਬੋਰਡ ਇੱਕ ਨਾ ਲੱਗਿਆ ਹੋਣ ਕਾਰਨ, ਜਦੋਂ ਮੋਗੇ ਤੋਂ ਆਪਾਂ ਆ ਰਹੇ ਆ, ਜਦੋਂ ਆਪਾਂ ਬਠਿੰਡਾ ਰੋਡ ਤੇ ਚੜ੍ਹਨਾ ਹੈ, ਉੱਥੇ ਨੀਚੇ ਦੀ ਚੜ੍ਹਿਆ ਜਾਂਦਾ, ਉੱਥੇ ਬੋਰਡ ਨਾ ਲੱਗਿਆ ਹੋਣ ਕਾਰਨ ਬੱਸ ਉੱਪਰ ਚੜੀ ਗਈ।
ਹੂੰ ਕੀ ਆਪਾਂ ਉਹਦਾ ਹਾਦਸੇ ਦਾ ਕਾਰਨ ਇਹੀ ਮੰਨਦੇ ਹਾਂ ਕਿ ਜਿਹੜਾ ਉੱਥੇ ਜਿਹੜਾ ਬੋਰਡ ਨਹੀਂ ਲੱਗਿਆ?
ਕਿੰਨੇ ਜ਼ਖਮੀ ਹੋਏ ਜੀ?
ਬੋਰਡ ਨਹੀਂ ਲੱਗਿਆ ਸੀ, ਮੇਨ ਕਾਰਨ ਇਹ ਹੈ। ਬਾਕੀ ਧੁੰਦ ਸੀ, ਜੇ ਕੋਈ ਬੋਰਡ ਛੋਟਾ ਲੱਗਿਆ ਹੋਊਗਾ ਤਾਂ ਨਹੀਂ ਦਿਸਿਆ ਅਗਲੇ ਨੂੰ।
ਇੱਕ ਬਾਈ ਜੀ ਅੱਜ
ਇਹ ਜੀ ਜ਼ਖਮੀ ਕਿੰਨੇ ਹੋ ਗਏ?
ਜ਼ਖਮੀ ਤਾਂ ਤੁਸੀਂ ਐ ਮੰਨ ਕੇ ਚੱਲੋ ਜੀ ਦਰਜਨਾਂ ਦੇ ਹਿਸਾਬ ਨਾਲ ਜ਼ਖਮੀ ਹੈ।
ਇੱਕ ਦੋ ਹੋਏ ਨੇ ਐਕਸੀਡੈਂਟ, ਜਿਹੜੀਆਂ ਮੌਤਾਂ ਹੋਈਆਂ ਨੇ ਉਹ ਕਿਹੜੇ ਐਕਸੀਡੈਂਟ 'ਚ ਹੋਈਆਂ ਨੇ ਜੀ?
ਉਹ ਇੱਧਰ ਵਾਲੇ ਜੀ ਮੌਲ ਵਾਲੇ ਚ ਹੋਈਆਂ ਜੀ।
ਜੀ ਮੋੜ ਵਾਲੇ ਜੇਲ੍ਹ ਵਾਲਾ ਜਿਹੜਾ ਹੋਇਆ ਉਹਦੇ ਉਹਦੇ ਚ ਬੱਚਤ ਰਹਿ ਗਈ।
ਹਾਂਜੀ ਹਾਂਜੀ, ਜੇਲ੍ਹ ਵਾਲਾ ਉਹਦੇ ਚ ਬਚਤ ਰਹਿ ਗਈ ਜੀ, ਉਹਦੇ ਚ ਭਗਵਾਨ ਦੀ ਕਿਰਪਾ, ਉਹਦੇ ਚ ਕੋਈ ਮੌਤ ਨਹੀਂ ਹੋਈ। ਉਹ ਵੀ ਬੱਸ ਆ ਰਹੀ ਸੀ ਉੱਥੋਂ, ਧੁੰਦ ਦਾ ਕਾਰਨ ਟਰੱਕ ਇੱਕਦਮ ਫਟਾਫਟ ਚੜ੍ਹ ਗਿਆ ਤੇ ਉਹਦੇ ਵਿੱਚ ਟਕਰਾਅ ਹੋ ਗਿਆ।
ਨਹੀਂ, ਆਪਾਂ ਗੱਲ ਕਰ ਰਹੇ ਹਾਂ ਕਿ ਆਪਾਂ ਦੋ ਹਾਦਸੇ ਦੱਸ ਰਹੇ ਹਾਂ, ਜਿਹੜਾ ਜੀ- ਆਪਣਾ ਜੀ ਮੋਲ ਕੋਲੇ ਹੋਇਆ ਉਹ ਕਾਹਦੇ ਨਾਲ ਹੋਇਆ ਜੀ?
ਉਹ ਤਾਂ ਕੱਲੀ ਬੱਸ ਮਤਲਬ ਡਿਸਬੈਲੈਂਸ ਹੋ ਕੇ ਗੁਲਾਈ ਸੀਗੀ, ਉੱਥੋਂ ਗੁਲਾਈ 'ਚ ਜਦੋਂ ਮੁੜਨ ਲੱਗੀ ਉਹ ਉਹਦਾ ਬੈਲੈਂਸ ਵਿਗੜ ਗਿਆ, ਬੈਲੈਂਸ ਵਿਗੜ ਕੇ ਆਪਣੇ ਆਪ ਹੀ ਪਲਟੀ ਆ, ਉਹਦੇ 'ਚ ਕੁਛ ਨਹੀਂ ਲੱਗਿਆ।
ਜਿਹੜਾ ਜੇਲ੍ਹ ਕੋਲੇ ਹੋਇਆ ਉਹ ਕਾਹਦੇ ਨਾਲ ਹੋਇਆ ਜੀ?
ਉਹ ਬੱਸ ਜਦੋਂ ਰੋਡ ਤੇ ਚੜ੍ਹਨ ਲੱਗੀ ਸੀ, ਉਧਰੋਂ ਟਰੱਕ ਆ ਗਿਆ ਜੀ, ਟਰੱਕ ਦੇ ਵਿੱਚ ਹੋਇਆ।
ਉਹ ਵੀ ਕਿਸਾਨ ਯੂਨੀਅਨ ਦੀ ਬੱਸ ਸੀ?
ਉਹ ਵੀ ਕਿਸਾਨ ਉਹ ਹੈਗੀ। ਹਾਂਜੀ ਹਾਂਜੀ, ਉਹ ਸਿੱਧੂਪੁਰ ਦੀ ਸੀ।
ਨਹੀਂ ਨਹੀਂ, ਉਹ ਸਿੱਧੂਪੁਰ ਦੀ ਸੀ ਜੀ। ਬੱਸ ਆ ਰਹੀ ਸੀ ਹਾਈਵੇ ਦੇ ਉੱਤੇ ਮਗਰੋਂ ਤੇ ਟਰੱਕ ਲਿੰਕ ਰੋਡ ਤੋਂ ਉੱਤੇ ਚੜਿਆ ਬਾਈ ਜੀ।
ਹਾਂਜੀ,
ਹਾਂ,
ਇੱਕਦਮ ਚੜਿਆ।
ਇੱਕਦਮ ਚੜ੍ਹੇ।
ਆਪਦੀ ਹਾਂ, ਟਰੱਕ ਲਿੰਕ ਰੋਡ ਤੋਂ ਉੱਤੇ ਚੜਿਆ ਬੱਸ।
ਹਾਦਸਾ ਹੋਇਆ, ਕੀ ਗੱਲ ਹੋਈ ਸਾਰੀ?
ਨਾਂ ਹੈਗਾ ਅਜਮੇਰ ਸਿੰਘ ਜੀ, ਸਨਫ ਕਰਮ ਸਿੰਘ, ਪਿੰਡ ਕੋਠਾ ਗੁਰੂ ਕਾ ਜੀ।
ਇਹ ਕਾਹਦੇ ਨਾਲ ਹਾਦਸਾ ਹੋਇਆ?
ਕਿਹੜੀ ਜਗ੍ਹਾ ਜਾ ਰਹੇ ਸੀ ਆਪਾਂ ਜੀ?
ਅਸੀਂ ਜਾ ਰਹੇ ਸੀ ਢੁਆਣੇ ਜੀ, ਹਰਿਆਣੇ 'ਚ ਢੁਆਣਾ ਜੀ।
ਕਾਹਦੇ ਵਾਸਤੇ ਜੀ?
ਉੱਥੇ ਮਹਾਂ ਪੰਚਾਇਤ ਸੀ ਸਾਰੇ ਜਥੇਬੰਦੀਆਂ ਦੀ।
ਕਿਹੜੀ ਜਥੇਬੰਦੀ ਤੁਸੀਂ?
ਅਸੀਂ ਉਗਰਾਹਾਂ ਜਥੇਬੰਦੀ ਨਾਲ ਸੰਬੰਧ ਰੱਖਦੇ ਹਾਂ ਜੀ।
ਤੇ ਹਾਦਸਾ ਕਿਵੇਂ ਹੋ ਗਿਆ ਇਹ?
ਇਹ ਹਾਦਸਾ ਤਾਂ ਕੁਦਰਤ ਪਤਾ ਹੀ ਨਹੀਂ, ਪਹਿਲਾਂ ਸਿੱਧੂਪੁਰਾਂ ਦੀ ਬੱਸ ਮੂਹਰੇ ਸਾਡੇ ਜਾਂਦੀ ਇੱਕ, ਉਹਦਾ ਉਹ ਉਹ ਖਨੇ ਟਰੱਕ ਟਰੁੱਕ 'ਚ ਵੱਜ ਗਈ। ਉਦੋਂ ਮਗਰੋਂ ਚਲੋ ਉਹਨੂੰ ਪਾਸ ਕਰਕੇ ਪੁੱਛ ਪੁੱਛ ਕੇ ਲੰਘੇ, ਗੱਡੀ ਤੇਜ਼ ਵਾਲੀ ਸੀਗੀ, ਵੱਜੀ ਬੁੱਜੀ ਨਹੀਂ ਕਾਹੇ ਦੇ ਵਿੱਚ, ਮ- ਸੰਭਲੀ ਨਹੀਂ ਇੱਕਦਮ, ਪਾਸਾ ਚੱ- ਚੱਕੀ ਵੀ ਗੱਡੀ ਤੇਜ਼ ਆਉਂਦੇ, ਬਸ ਇੱਕਦਮ ਪਾਪੀ ਪਲਟੀ, ਵੱਜਿਆ ਵੁੱਜਿਆ ਦੇ ਵਿੱਚ ਕੁਛ ਕੁਛ ਨਹੀਂ ਗਾ।
ਕਿੱਥੇ ਜੇ ਹੋਇਆ ਸੀ ਹਾਦਸਾ?
ਉਹ ਤਾਂ ਐਂ ਨਹੀਂ ਪਤਾ ਨਹੀਂ ਕਿਹੜਾ ਸ਼ਹਿਰ 'ਚ ਸੀਗਾ, ਸਾਨੂੰ ਵਿਚਾਲਿਆ ਜਾ ਕੋਈ, ਸਾਨੂੰ ਤਾਂ ਤਮੂ ਨਹੀਂ ਪਤਾ ਧੁੰਦ ਜੀ ਉੱਥੇ ਲੱਗਿਆ ਕਰੋ।
ਬੱਸ 'ਚ ਕਿੰਨੀਆਂ ਸਵਾਰੀਆਂ ਸੀ?
ਬੱਸ ਦੇ ਵਿੱਚ ਸਵਾਰੀਆਂ ਸੀਗੀਆਂ ਜੀ ਫੁੱਲ, ਜਿਹੜੀ ਵੱਡੀ ਬੱਸ ਹੁੰਦੀ ਆਪਣੀ ਆਹ, ਉਹਨਾਂ ਸਾਰੇ ਸਾਰੇ ਦੀਆਂ ਫੁੱਲ ਸਵਾਰੀਆਂ ਸੀਗੀਆਂ, ਬਵੰਜਾ ਤਰਵੰਜਾ ਸਵਾਰੀਆਂ ਸੀ।
ਹਾਦਸੇ ਦਾ ਕੀ ਕਾਰਨ ਲੱਗ ਰਿਹਾ ਜੀ ਤੁਹਾਨੂੰ?
ਹਾਂਜੀ,
ਕਾਰਨ ਕੀ ਲੱਗ ਰਿਹਾ ਜਿਹੜਾ ਹਾਦਸਾ ਹੋਇਆ ਜੀ ਆਪਣਾ?
ਆਹ ਤਾਂ ਸਮਝੋਂ ਬਾਹਰ ਹੈ ਜੀ ਕੋਈ।
ਕੋਈ ਧੁੰਦ ਲੱਗਦੀ ਸੀ ਜਾਂ ਜਿਵੇਂ ਮੀਂਹ ਦਾ ਮੌਸਮ ਸੀ?
ਬਸ ਧੁੰਦ ਵਾਲੀ ਕਰਕੇ ਕੋਈ ਸਮਝੋ
ਬੇਕਾਬੂ ਹੋ ਕੇ ਪਲਟ ਗਈ ਜੀ।
ਹਾਂ, ਬੇਕਾਬੂ ਹੋਈ ਹੈ ਬੱਸ ਜੀ ਅਸਲ ਵਿੱਚ।
ਬੱਸ ਪਲਟੀ ਹੈ?
ਹਾਂ, ਬੱਸ ਪਲਟੀ ਹੈ, ਡਰਾਈਵਰ ਸਾਈਡ ਪਲਟ ਗਈ ਜੀ।
ਅੱਜ ਬਹੁਤ ਹੀ ਮੰਦਭਾਗਾ ਦਿਨ ਸੀ ਬਰਨਾਲੇ ਵਾਸਤੇ। ਦੋ ਮੇਜਰ ਐਕਸੀਡੈਂਟ ਹੋਏ ਨੇ ਬੱਸਾਂ ਦੇ, ਜਿਹਦੇ ਵਿੱਚ ਕੁੱਲ ਇਕਤਾਲੀ ਬੰਦੇ ਜ਼ਖਮੀ ਹੋਏ ਨੇ। ਇਹਨਾਂ ਇਕਤਾਲੀ ਬੰਦਿਆਂ ਵਿੱਚੋਂ ਤਿੰਨ ਬੰਦਿਆਂ ਦੀ ਡੈਥ ਹੋ ਗਈ ਹੈ ਤੇ ਬਾਕੀ ਛੇ ਬੰਦੇ ਸੀਰੀਅਸ ਸੀ, ਜਿਨ੍ਹਾਂ ਨੂੰ ਵੱਖ-ਵੱਖ ਹਸਪਤਾਲਾਂ ਵਿੱਚ ਰੈਫਰ ਕੀਤਾ ਗਿਆ ਹੈ। ਫਰੀਦਕੋਟ ਤੇ ਬਠਿੰਡਾ ਦੇ ਹਸਪਤਾਲ ਵਿੱਚ ਇਹਨਾਂ ਨੂੰ ਰੈਫਰ ਕੀਤਾ ਗਿਆ। ਬਾਕੀ ਜਿਹੜੇ ਬੱਤੀ ਬੰਦੇ ਜ਼ਖਮੀ ਹੋਏ ਨੇ, ਉਹਨਾਂ ਲਈ ਇੱਕ ਕਮੇਟੀ ਬਣਾਈ ਗਈ ਹੈ ਡੀ ਸਾਹਿਬ ਵੱਲੋਂ, ਜਿਹੜੀ ਉਹਨਾਂ ਦੇ ਪੂਰੇ ਧਿਆਨ ਰੱਖ ਰਹੀ ਹੈ, ਪੂਰਾ ਉਹਨਾਂ ਨੂੰ ਸਾਥ ਸਹਿਯੋਗ ਦੇ ਰਹੀ ਹੈ। ਪੂਰੀਆਂ ਦਵਾਈਆਂ, ਸਕੈਨ, ਜੋ ਵੀ ਖਰਚਾ ਹੋ ਰਿਹਾ ਉਸ ਕੀਤਾ ਜਾ ਰਿਹਾ, ਸਰਕਾਰ ਵੱਲੋਂ ਬਿਲਕੁਲ ਮੁਫਤ ਕੀਤਾ ਜਾ ਰਿਹਾ ਹੈ। ਸਾਰੀ ਡਾਕਟਰਾਂ ਦੀ ਟੀਮ ਇਹਨਾਂ 'ਤੇ ਲੱਗੀ ਹੋਈ ਹੈ ਤੇ ਸਾਨੂੰ ਉਮੀਦ ਹੈ ਕਿ ਉਹਨਾਂ ਬੱਤੀ ਬੰਦਿਆਂ ਨੂੰ ਛੇਤੀ ਹੀ ਡਿਸਚਾਰਜ ਕਰ ਦਿੱਤਾ ਜਾਵੇਗਾ। ਸਰਕਾਰ ਵੱਲੋਂ ਇਸ ਨੂੰ ਬਹੁਤ ਗਹਿਰਾਈ ਨਾਲ ਦੇਖਿਆ ਜਾ ਰਿਹਾ ਹੈ ਤੇ ਜੇ ਕੋਈ ਵੀ ਕੰਪਨਸੇਸ਼ਨ ਜਾਂ ਕੋਈ ਵੀ ਸਰਕਾਰੀ ਹੈਲਪ ਕੀਤੀ ਜਾ ਸਕਦੀ ਹੈ, ਉਹਦੇ ਲਈ ਪੂਰਾ ਜ਼ੋਰ ਲਾਇਆ ਜਾ ਰਿਹਾ ਕਿ ਉਹਨੂੰ ਕਿਸ ਤਰੀਕੇ ਨਾਲ ਲੋਕਾਂ ਨੂੰ ਮਦਦ ਕੀਤੀ ਜਾਵੇ।
ਸਰ, ਜਿਹੜੇ ਤਿੰਨ ਔਰਤਾਂ ਦੀ ਡੈਥ ਹੋਈ ਆ, ਉਹਨਾਂ ਨੂੰ ਕੋਈ ਮੁਆਵਜ਼ਾ ਵਗੈਰਾ ਦਿੱਤਾ ਜੋ ਸਰਕਾਰ ਵੱਲੋਂ?
ਇਹਦੇ ਲਈ ਰੋਡ ਸੇਫਟੀ ਦੇ ਅੰਦਰ ਅਸੀਂ ਪਲਾਨ ਕਰ ਰਹੇ ਹਾਂ, ਸਰਕਾਰ ਵੱਲੋਂ ਉਹਦੇ ਉੱਤੇ ਵਰਕ ਕੀਤਾ ਜਾ ਰਿਹਾ। ਜਿਵੇਂ ਹੀ ਉਹ ਵਰਕਆਊਟ ਪੂਰਾ ਹੁੰਦਾ, ਨਾਲ ਦੀ ਨਾਲ ਹੀ ਕੰਪਨਸੇਸ਼ਨ ਜਾਰੀ ਕਰ ਦਿੱਤੀ ਜਾਵੇਗੀ।
ਜ਼ੀ ਮਾਲ ਦੇ ਕੋਲੇ ਨਾ ਪੁਲ ਦੇ ਉੱਤੇ ਬੱਸ ਜਿਹੜੀ ਹੈ, ਇੱਕ ਤਾਂ ਧੁੰਦ ਸੀ, ਦੂਸਰਾ ਉਹ ਪੇਸ਼ੈਂਟ ਜੋ ਸਾਡੇ ਕੋਲ ਆਏ ਨੇ, ਉਹਨਾਂ ਨੇ ਦੱਸਣ ਮੁਤਾਬਕ ਡਰਾਈਵਰ ਬਹੁਤ ਤੇਜ਼ ਚਲਾ ਰਿਹਾ ਸੀ, ਅਰਾਊਂਡ ਨਾਈਨਟੀ ਨਾਈਨਟੀ ਫਾਈਵ ਪੇਸ਼ੈਂਟ ਦੇ ਦੱਸਣ ਮੁਤਾਬਕ ਇੰਨੀ ਸਪੀਡ ਸੀਗੀ ਅਤੇ ਉਹ ਉੱਥੇ ਡਿਵਾਈਡਰ ਦੇ ਕੋਲੇ ਤੋਂ ਤੋਂ ਬੱਸ ਕੰਟਰੋਲ ਨਾ ਹੋਈ, ਉਹ ਓਵਰਟਰਨ ਕਰ ਗਈ।
ਇਹਦੇ ਵਿੱਚ
ਟੋਟਲ ਫੋਰਟੀ ਵਨ ਪੇਸ਼ੈਂਟਸ ਆਏ। ਇਹਦੇ 'ਚ ਦੋ ਐਕਸੀਡੈਂਟ ਸੀਗੇ, ਇੱਕ ਜੇਲ੍ਹ ਦੇ ਕੋਲੇ ਹੋਇਆ ਜਿੱਥੇ ਕੋਈ ਥਰੀ ਵੀਲਰ ਪਲਟਿਆ ਸੀ ਅਤੇ ਇੱਕ ਇਹ ਸੀ। ਟੋਟਲ ਫੋਰਟੀ ਵਨ ਸੀ, ਜਿਨ੍ਹਾਂ 'ਚੋਂ ਪੰਜ ਜਿਹੜੇ ਸੀਗੇ ਉਹ ਥਰੀ ਵੀਲਰ ਵਾਲੇ ਸੀ ਅਤੇ ਥਰਟੀ ਸਿਕਸ ਪੇਸ਼ੈਂਟਸ ਜਿਹੜੇ ਬੱਸ ਵਾਲੇ ਸੀਗੇ। ਉਹਨਾਂ ਵਿੱਚੋਂ ਤਿੰਨ ਦੀ ਡੈਥ ਹੋ ਗਈ, ਛੇ ਪੇਸ਼ੈਂਟ ਅਸੀਂ ਰੈਫਰ ਕਰਤੇ।
ਸਰ, ਉਹਨਾਂ ਦੇ
ਇਹ ਦੇਖੋ, ਲੱਕੀਲੀ ਸਾਨੂੰ ਕੀ ਫਾਇਦਾ ਫਾਇਦਾ ਚਲੋ ਮੈਂ ਕਹਿ ਰਿਹਾ ਵੀ ਉੱਥੇ ਜਦੋਂ ਇਹ ਐਕਸੀਡੈਂਟ ਬੱਸ ਪਲਟੀ ਹੈ ਤਾਂ ਸਾਡਾ ਇੱਕ ਵਾਰ ਅਟੈਂਡੈਂਟ ਉੱਥੇ ਆ ਰਿਹਾ ਸੀਗਾ, ਉਹਨੇ ਇਮੀਡੀਏਟਲੀ ਮੈਨੂੰ ਸਵੇਰੇ ਫੋਨ ਕਰ ਦਿੱਤਾ ਅਤੇ ਉਹ ਉਹਦਾ ਫਾਇਦਾ ਸਾਨੂੰ ਇਹ ਹੋਇਆ ਕਿ ਮੈਂ ਇਮੀਡੀਏਟਲੀ ਡਾਕਟਰ ਦੀ ਟੀਮ ਜਿਹੜੀ ਹੈ ਪਹਿਲਾਂ ਹੀ ਤਿਆਰ ਕਰਕੇ ਐਮਰਜੈਂਸੀ 'ਚ ਭੇਜ ਦਿੱਤੀ ਅਤੇ ਪੇਸ਼ੈਂਟ ਦੇ ਆਉਣ ਤੋਂ ਪਹਿਲਾਂ ਹੀ ਸਾਡਾ ਸਾਰਾ ਅਸੀਂ we were fully prepare to handle any kind of situation.
Sir, ਜਿੰਨੀਆਂ ਇਹਨਾਂ ਦਾ
ਸਾਰਾ ਕੁਛ ਹਸਪਤਾਲ ਸਾਰੀ ਫ੍ਰੀ ਹੈ, ਇਨਵੈਸਟੀਗੇਸ਼ਨ ਫ੍ਰੀ ਹੈ। ਸੀ ਟੀ ਸਕੈਨ ਜਿਹੜਾ ਹੈ ਸਾਡੇ ਕੋਲ ਪੀ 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 ਮੋਡ 'ਤੇ ਕ੍ਰਿਸ਼ਨਾ ਡਾਇਗਨੋਸਟਿਕ ਦਾ ਹੈਗਾ ਸੀ ਟੀ ਸਕੈਨ। ਉਹ ਵੈਸੇ ਤਾਂ ਉਹ ਚਾਰਜਸ ਲੈਂਦੇ ਨੇ ਬੜੇ, twenty percent of the market rate, ਪਰ ਅਸੀਂ ਇੱਥੇ ਉਹਨਾਂ ਨੂੰ ਸਾਰਾ ਫ੍ਰੀ ਕਰਾਇਆ। ਸੀ ਟੀ ਸਕੈਨ ਸਾਰਿਆਂ ਦਾ ਫ੍ਰੀ ਹੋਇਆ ਜਿਹਨੂੰ ਜ਼ਰੂਰਤ ਸੀ।
ਆਫਟਰ ਰੈਪਟਰ।
ਤੇਰਾਂ ਪੇਸ਼ੈਂਟ ਤਾਂ ਡਿਸਚਾਰਜ ਵੀ ਹੋ ਗਏ, ਸੁਪਰਫੀਸ਼ੀਅਲ ਇੰਜਰੀ ਸੀਗੀਆਂ। ਬਾਕੀ ਜਿਨ੍ਹਾਂ ਦੇ ਫ੍ਰੈਕਚਰ ਨੇ, ਪੰਜ ਛੇ ਪੇਸ਼ੈਂਟ ਐਸੇ ਜਿਨ੍ਹਾਂ ਦੇ ਫ੍ਰੈਕਚਰ ਜਾਂ ਕਿਸੇ ਦੀ ਬਾਂਹ ਟੁੱਟੀ ਹੈ ਜਾਂ ਕੋਈ ਲੱਤ ਦਾ ਫ੍ਰੈਕਚਰ ਹੈ, ਉਹਨਾਂ ਦੇ ਐਕਸਰੇ ਵਗੈਰਾ ਹੋ ਗਏ। ਉਹਨਾਂ ਦੀ ਟਰੀਟਮੈਂਟ ਜਿਹੜੀ ਹੈ ਆਰਥੋਪੀਡੀਸ਼ਨ ਸਾਡੇ ਹੈਗੇ ਕਰਨ ਚੋਪੜਾ, ਉਹ ਪਲਾਨ ਕਰ ਰਹੇ ਨੇ, ਉਹ ਅੱਜ ਹੀ ਹੋ ਜਾਏਗੀ ਚਾਹੇ।